ਦੋਸਤੋ, ਅਸੀਂ ਕਿਸੇ ਖੁਸ਼ੀ ਦੇ ਮੌਕੇ ਤੇ, ਕਿਸੇ ਖਾਸ ਦਿਨ ਤੇ ਸੋਚਦੇ ਹਾਂ ਕਿ ਬਾਹਰ ਜਾ ਕੇ ਖਾਣਾ ਖਾਂਦੇ ਹਾਂ ਕਿਸੇ ਚੰਗੇ ਰੈਸਟੋਰੈਂਟ ਤੇ, ਜਾਂ ਸੋਚਦੇ ਹਾਂ ਕਿ ਆਨਲਾਈਨ ਆਰਡਰ ਕਰਦੇ ਹਾਂ ਖਾਣਾ। ਤਾਂ ਤਿੰਨ ਖਬਰਾਂ ਨਿਕਲ ਕੇ ਸਾਹਮਣੇ ਆਈਆਂ ਜਿਨ੍ਹਾਂ ਨੇ ਇਹ ਸੋਚਣ ਲਾਇਆ ਕਿ ਅਸੀਂ ਬਾਹਰ ਤੋਂ ਜਾਂ ਆਨਲਾਈਨ ਆਰਡਰ ਕਰਕੇ ਖਾਣਾ ਨਹੀਂ ਖਾ ਰਹੇ, ਸਗੋਂ ਜ਼ਹਿਰ ਖਾ ਰਹੇ ਹਾਂ। ਪਹਿਲੀ ਘਟਨਾ ਕਿ ਇੱਕ ਨੌਜਵਾਨ ਮੁੰਡਾ, ਉਹਨੇ ਇੱਕ ਵੀਡੀਓ ਬਣਾਈ ਜਿਹੜੀ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋਈ ਕਿ ਇੱਕ ਬੰਦਾ ਇੱਕ ਢਾਬੇ ਦੇ ਉੱਪਰ ਕੰਮ ਕਰ ਰਿਹਾ ਸੀ, ਤਾਂ ਉਹ ਜਦੋਂ ਪੇੜੇ ਬਣਾ ਰਿਹਾ ਸੀ ਨਾ ਰੋਟੀਆਂ ਦੇ ਵਾਸਤੇ, ਤਾਂ ਉਹਨਾਂ ਨੂੰ ਥੁੱਕ ਲਾ ਲਾ ਕੇ ਪੇੜੇ ਬਣਾ ਰਿਹਾ ਸੀ, ਜਿਹਦੀ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋਈ। ਜਦੋਂ ਲੋਕਾਂ ਨੇ ਉਹ ਵੀਡੀਓ ਦੇਖੀ ਤਾਂ ਉਹਨਾਂ ਨੇ ਕਾਫੀ ਜ਼ਿਆਦਾ ਉਸ ਢਾਬੇ ਦੇ ਬਾਹਰ ਹੰਗਾਮਾ ਕੀਤਾ। ਤਾਂ ਫੇਰ ਜਿਹੜਾ ਪੁਲਿਸ ਐਕਸ਼ਨ ਦੇ ਵਿੱਚ ਆਈ, ਪੁਲਿਸ ਨੇ ਉਹ ਜਿਹੜਾ ਨੌਜਵਾਨ ਸੀ ਉਹਨੂੰ ਅਰੈਸਟ ਕੀਤਾ, ਜਿਹੜਾ ਇਸ ਤਰੀਕੇ ਪੇੜੇ ਬਣਾ ਰਿਹਾ ਸੀ ਉਹਨੂੰ ਅਰੈਸਟ ਕੀਤਾ ਤੇ ਨਾਲੇ ਜਿਹੜਾ ਢਾਬਾ ਏ ਉਹਦੇ ਤੇ ਕਾਰਵਾਈ ਕੀਤੀ ਕਿ ਇਹ ਗੰਦਗੀ ਤੁਸੀਂ ਕਿਉਂ ਫੈਲਾ ਰਹੇ ਹੋ, ਕੁਝ ਮਤਲਬ ਲੋਕਾਂ ਨੂੰ ਇਹੋ ਜਿਹਾ ਗੰਦ ਕਿਉਂ ਪਰੋਸਿਆ ਜਾ ਰਿਹਾ। ਇਹ ਘਟਨਾ ਜਿਹੜੀ ਗਾਜ਼ੀਆਬਾਦ ਤੋਂ ਸਾਹਮਣੇ ਆਈ। ਜਿਹੜੀ ਦੂਸਰੀ ਘਟਨਾ, ਉਹ ਇੱਕ ਨੌਜਵਾਨ ਨੇ ਸਵਿਗੀ ਤੋਂ ਆਨਲਾਈਨ ਖਾਣਾ ਆਰਡਰ ਕੀਤਾ, ਉਹਨੇ ਦਾਲ, ਚਾਵਲ, ਰੋਟੀ ਵਗੈਰਾ ਆਰਡਰ ਕੀਤੀ, ਤਾਂ ਜਦੋਂ ਉਹ ਨੌਜਵਾਨ ਰੋਟੀ ਖਾ ਰਿਹਾ ਸੀ ਤਾਂ ਉਹਦੇ ਵਿੱਚੋਂ ਇੱਕ ਕਾਕਰੋਚ ਨਿਕਲਦਾ, ਜਿਹਦੇ ਕਰਕੇ ਨੌਜਵਾਨ ਦੀ ਜਿਹੜੀ ਸਿਹਤ ਆ ਉਹ ਕਾਫੀ ਜ਼ਿਆਦਾ ਖਰਾਬ ਹੋ ਜਾਂਦੀ ਆ, ਉਹਨੂੰ ਉਲਟੀਆਂ ਵਗੈਰਾ ਆਉਣ ਲੱਗਦੀਆਂ ਨੇ, ਉਹਨੂੰ ਹਸਪੀਟਲ ਦੇ ਅੰਦਰ ਐਡਮਿਟ ਕਰਵਾਇਆ ਜਾਂਦਾ। ਤਾਂ ਇਹ ਦੂਜੇ ਪਾਸੇ ਜਿਹੜੀ ਸਵਿਗੀ ਐਪ ਤੋਂ ਉਹਨੇ ਖਾਣਾ ਮੰਗਵਾਇਆ ਸੀ, ਉਹਨਾਂ ਦਾ ਕਹਿਣਾ ਏ ਕਿ ਨਹੀਂ, ਇੱਥੇ ਸਾਡੇ ਬਿਜਲੀ ਚਲੀ ਗਈ ਸੀ, ਬਿਜਲੀ ਜਾਣ ਕਾਰਨ ਇਹੋ ਜਿਹੀ ਕੋਈ ਘਟਨਾ ਵਾਪਰੀ ਆ, ਅਸੀਂ ਕਾਫੀ ਜ਼ਿਆਦਾ ਸਫਾਈ ਰੱਖਦੇ ਹਾਂ। ਉਹਨਾਂ ਨੇ ਵੀ ਆਪਣੀ ਸਫਾਈ ਪੇਸ਼ ਕੀਤੀ ਆ, ਪਰ ਦੂਜੇ ਪਾਸੇ ਲੋਕਾਂ ਦਾ ਕਹਿਣਾ ਹੈ ਕਿ ਲਗਾਤਾਰ ਅਜਿਹੀਆਂ ਘਟਨਾਵਾਂ ਵਾਪਰ ਰਹੀਆਂ ਜਿਹੜਾ ਅਸੀਂ ਫੂਡ ਆਨਲਾਈਨ ਆਰਡਰ ਕਰਦੇ ਹਾਂ। ਤਾਂ ਕਈ ਸਾਰੀਆਂ ਹੁਣ ਤੱਕ ਖਬਰਾਂ ਸਾਹਮਣੇ ਆਈਆਂ ਜਿੱਥੋਂ ਕਿਸੇ ਦੇ ਖਾਣੇ ਵਿੱਚੋਂ ਕਿਰਲੀ ਨਿਕਲੀ, ਕਿਸੇ ਦੇ ਖਾਣੇ ਵਿੱਚੋਂ ਸਪੋਲੀਆ ਨਿਕਲਿਆ। ਵੱਖ-ਵੱਖ ਤਰ੍ਹਾਂ ਦੀਆਂ ਅਜਿਹੀਆਂ ਘਟਨਾਵਾਂ ਕਿੰਨੇ ਹੀ ਹੁਣ ਤੱਕ ਸਾਹਮਣੇ ਆ ਚੁੱਕੀਆਂ ਨੇ। ਜਿਹੜੇ ਇਹ ਵੱਖ-ਵੱਖ ਫੂਡ ਬਣਾਉਣ ਵਾਲੇ ਨੇ ਇਹ ਧਿਆਨ ਨਹੀਂ ਦਿੰਦੇ, ਪਤਾ ਨਹੀਂ ਕਿਉਂ ਇਹ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕਰਦੇ ਨੇ। ਇਹ ਜਿਹੜੀ ਘਟਨਾ ਇਹ ਮੱਧ ਪ੍ਰਦੇਸ਼ ਦੀ ਘਟਨਾ ਦੱਸੀ ਜਾ ਰਹੀ ਆ। ਤੇ ਜਿਹੜੀ ਤੀਸਰੀ ਘਟਨਾ ਉਹ ਤੁਸੀਂ ਕੱਲ੍ਹ ਦੀ ਆਪਣੇ ਦੇਖ ਹੀ ਰਹੇ ਹੋ ਕਿ ਮੋਹਾਲੀ ਦੇ ਵਿੱਚ ਇੱਕ ਵੀਡੀਓ ਵਾਇਰਲ ਹੁੰਦੀ ਆ ਮੋਹਾਲੀ ਦੇ, ਜਿੱਥੇ ਮੋਮਜ਼ ਬਣਾਉਂਦੇ ਨੇ, ਤਾਂ ਉੱਥੇ ਕਾਫੀ ਜ਼ਿਆਦਾ ਗੰਦਗੀ ਹੁੰਦੀ ਆ, ਬਾਥਰੂਮ ਕਾਫੀ ਗੰਦਾ ਹੁੰਦਾ ਏ, ਜਿਹਦੇ ਵਿੱਚ ਕੁਛ ਸਮਾਨ ਰੱਖਿਆ ਹੁੰਦਾ ਮੋਮਜ਼ ਬਣਾਉਣ ਵਾਲਾ। ਤਾਂ ਕਈ ਹੋਰ ਚੀਜ਼ਾਂ ਜਿਵੇਂ ਜਦੋਂ ਸਿਹਤ ਵਿਭਾਗ ਨੇ ਇਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਉੱਥੇ ਛਾਪਾ ਮਾਰਿਆ, ਦੇਖਿਆ ਏ, ਤਾਂ ਉਹਨਾਂ ਨੇ ਦੇਖਿਆ ਏ ਕਿ ਉੱਥੇ ਕਾਫੀ ਜ਼ਿਆਦਾ ਗੰਦਗੀ ਸੀ, ਗਲੀਆਂ ਸੜੀਆਂ ਸਬਜ਼ੀਆਂ ਰੱਖੀਆਂ ਹੋਈਆਂ ਸੀ, ਤੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਉੱਥੇ ਇੱਕ ਫਰਿੱਜ ਦੇ ਵਿੱਚੋਂ ਕੁੱਤਾ ਕੁੱਤੇ ਦਾ ਜਿਹੜਾ ਮੀਟ ਵੀ ਮਿਲਦਾ। ਤਾਂ ਉਹਨਾਂ ਦਾ ਕਹਿਣਾ ਕਿ ਜਿਹੜੇ ਇੱਥੇ ਸਪਰਿੰਗ ਰੋਲ ਤੇ ਮੋਮੋਜ਼ ਜਿਹੜੇ ਤਿਆਰ ਕੀਤੇ ਜਾਂਦੇ ਆ, ਕਿ ਉਹਨਾਂ ਦੇ ਵਿੱਚ ਇਹ ਕੁੱਤੇ ਦਾ ਚਿਕਨ ਪਾਇਆ ਜਾਂਦਾ ਜਾਂ ਫਿਰ ਇਹ ਜਿਹੜੇ ਇੱਥੇ ਲੱਗੇ ਵਰਕਰ ਨੇ ਉਹ ਇਹਨੂੰ ਖਾਂਦੇ ਨੇ। ਫਿਲਹਾਲ ਪੁਲਿਸ ਦਾ ਕਹਿਣਾ ਕਿ ਅਸੀਂ ਇਸ ਪੂਰੇ ਮਾਮਲੇ ਦੇ ਵਿੱਚ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿ ਆਖਰ ਇਹਦੇ ਵਿੱਚੋਂ ਕੀ ਸੱਚਾਈ ਨਿਕਲ ਕੇ ਸਾਹਮਣੇ ਆਉਂਦੀ ਆ ਕਿ ਉਹ ਜਿਹੜਾ ਅੱਧਾ ਕੱਟਿਆ ਹੋਇਆ ਕੁੱਤਾ ਏ, ਉਹ ਫਰਿੱਜ ਦੇ ਵਿੱਚੋਂ ਮਿਲਦਾ ਤਾਂ ਉਹ ਕਾਹਦੇ ਵਾਸਤੇ ਵਰਤਿਆ ਜਾਂਦਾ। ਤਾਂ ਹੁਣ ਇੱਥੇ ਜਿਹੜਾ ਹੈਗਾ, ਚਲੋ ਸਿਹਤ ਵਿਭਾਗ ਨੇ ਜਦੋਂ ਵੀਡੀਓ ਵਾਇਰਲ ਹੋਈ ਆ, ਉਦੋਂ ਬਾਅਦ ਵਿੱਚ ਮੋਹਾਲੀ ਵਿੱਚ ਵੀ ਇਹਦੇ ਤੇ ਐਕਸ਼ਨ ਲਿਆ ਏ, ਉਹਨਾਂ ਤੇ ਸਖਤ ਕਾਰਵਾਈ ਕੀਤੀ ਆ। ਪਰ ਲੋਕਾਂ ਦਾ ਕਹਿਣਾ ਏ ਕਿ ਜਦੋਂ ਤੱਕ ਅਜਿਹੀਆਂ ਵੀਡੀਓ ਵਾਇਰਲ ਨਹੀਂ ਹੁੰਦੀਆਂ, ਉਦੋਂ ਤੱਕ ਸਿਹਤ ਵਿਭਾਗ ਇਹੋ ਜਿਹੇ ਜਿਹੜੇ ਫੂਡ ਬਣਾਉਣ ਵਾਲੇ ਵੱਖ-ਵੱਖ ਲੋਕ ਨੇ, ਉਹਨਾਂ ਤੇ ਜਾ ਕੇ ਚੈਕਿੰਗ ਕਿਉਂ ਨਹੀਂ ਕਰਦੇ? ਕਿਉਂਕਿ ਜਦੋਂ ਤਿਉਹਾਰਾਂ ਦੇ ਦਿਨ ਹੁੰਦੇ ਆ, ਲੋਕਾਂ ਦਾ ਕਹਿਣਾ ਜਦੋਂ ਤਿਉਹਾਰਾਂ ਦੇ ਦਿਨ ਹੁੰਦੇ ਆ ਉਦੋਂ ਸੁਣੀਦਾ ਕਿ ਫੂਡ ਸਪਲਾਈ ਮਹਿਕਮੇ ਵਾਲਿਆਂ ਨੇ ਵੱਖ-ਵੱਖ ਥਾਵਾਂ ਤੇ ਜਾ ਕੇ ਛਾਪੇਮਾਰੀ ਕੀਤੀ ਜਾਂ ਕਿਸੇ ਦੀ ਸ਼ਿਕਾਇਤ ਤੇ, ਤੇ ਜਾਂ ਫਿਰ ਜਿਵੇਂ ਆਹ ਵੀਡੀਓ ਵਾਇਰਲ ਹੋਈ ਆ ਐਵੇਂ ਮਤਲਬ ਇਹਨਾਂ ਜਿਹੜੇ ਫੂਡ ਬਣਾਉਣ ਵਾਲੇ ਹੈਗੇ ਆ, ਹੋਟਲ ਆ ਜਾਂ ਕੋਈ ਵੀ ਆ, ਉਹਨਾਂ ਤੇ ਜਾ ਕੇ ਮਤਲਬ ਸਿਹਤ ਵਿਭਾਗ ਰੇਡ ਮਾਰਦਾ ਏ, ਚੈਕਿੰਗ ਕਰਦਾ, ਤਾਂ ਅੱਗੋਂ ਪਿੱਛੋਂ ਉਹ ਲਗਾਤਾਰ ਆਪੇ ਐਕਸ਼ਨ ਮੂਡ ਵਿੱਚ ਕਿਉਂ ਨਹੀਂ ਰਹਿੰਦੇ? ਲਗਾਤਾਰ ਜਿਹੜੇ ਇਹ ਫੂਡ ਬਣਾਉਣ ਵਾਲੇ ਹੋਟਲ ਨੇ, ਰੈਸਟੋਰੈਂਟ ਨੇ, ਢਾਬੇ ਨੇ, ਉੱਥੇ ਜਾ ਕੇ ਚੈਕਿੰਗ ਕਿਉਂ ਨਹੀਂ ਕੀਤੀ ਜਾਂਦੀ? ਲੋਕਾਂ ਦੀ ਸਿਹਤ ਨਾਲ ਇਹ ਕਾਫੀ ਜ਼ਿਆਦਾ ਖਿਲਵਾੜ ਹੋ ਰਿਹਾ, ਲੋਕਾਂ ਨੂੰ ਜ਼ਹਿਰ ਪਰੋਸਿਆ ਜਾ ਰਿਹਾ। ਤੁਹਾਡਾ ਇਹਨਾਂ ਘਟਨਾਵਾਂ ਬਾਰੇ ਕੀ ਕਹਿਣਾ? ਮੈਨੂੰ ਤਾਂ ਲੱਗਦਾ ਕਿ ਚਲੋ ਐਮਰਜੈਂਸੀ ਕਿਸੇ ਦੀ ਮਜਬੂਰੀ ਹੋ ਸਕਦੀ ਹੈ ਕਿ ਉਹਨੂੰ ਬਾਹਰੋਂ ਖਾਣਾ ਖਾਣਾ ਪੈਂਦਾ ਏ, ਤਾਂ ਲੋਕਾਂ ਨੂੰ ਵੀ ਆਪਦੀ ਸਿਹਤ ਨੂੰ ਮੁੱਖ ਰੱਖਦੇ ਹੋਏ ਇਹੋ ਜਿਹੇ ਬਾਹਰ ਦੇ ਖਾਣੇ ਤੋਂ ਬਚਣਾ ਹੀ ਚਾਹੀਦਾ, ਆਪਣੇ ਘਰੇ ਹੀ ਤਿਆਰ ਕਰਨਾ ਚਾਹੀਦਾ। ਪਰ ਫਿਰ ਵੀ ਬਹੁਤ ਵੱਡੇ ਪੱਧਰ ਤੇ ਲੋਕਾਂ ਦੀ ਮਜਬੂਰੀ ਬਣ ਜਾਂਦੀ ਆ ਜਦੋਂ ਕੋਈ ਕਿਸ ਕਿਸੇ ਕੰਮ ਵਾਸਤੇ ਘਰੋਂ ਬਾਹਰ ਗਿਆ ਹੁੰਦਾ, ਜਾਂ ਫਿਰ ਜਿਹੜੇ ਬੱਚੇ ਨੇ ਵੱਖ-ਵੱਖ ਥਾਵਾਂ ਤੇ ਪੜ੍ਹ ਰਹੇ ਨੇ, ਉਹਨਾਂ ਦੀ ਮਜਬੂਰੀ ਹੁੰਦੀ ਆ ਕਿ ਉਹਨਾਂ ਨੂੰ ਖਾਣਾ ਆਨਲਾਈਨ ਆਰਡਰ ਕਰਨਾ ਪੈਂਦਾ ਜਾਂ ਫਿਰ ਕਿਸੇ ਢਾਬੇ ਵਗੈਰਾ ਤੋਂ, ਰੈਸਟੋਰੈਂਟ ਤੋਂ ਖਾਣਾ ਪੈਂਦਾ। ਤਾਂ ਲਗਾਤਾਰ ਸਿਹਤ ਵਿਭਾਗ ਨੂੰ ਚਾਹੀਦਾ ਕਿ ਲਗਾਤਾਰ ਇਹਨਾਂ ਜਿਹੜੇ ਢਾਬੇ ਨੇ, ਰੈਸਟੋਰੈਂਟ ਨੇ, ਹੋਰ ਵੱਖ-ਵੱਖ ਫੂਡ ਬਣਾਉਣ ਵਾਲੇ ਨੇ ਹੈਗੇ, ਤਾਂ ਉਹਨਾਂ ਦੁਕਾਨਾਂ ਦੀ ਚੈਕਿੰਗ ਲਗਾਤਾਰ ਕਰਨੀ ਚਾਹੀਦੀ ਆ।